ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਹੁੰਚੇ ਆ ਪਿੰਡ
ਮੁੰਡੀ ਜਮਾਲ, ਡਿਸਟ੍ਰਿਕਟ ਮੋਗਾ।
ਮੁੰਡੀ ਜਮਾਲ, ਡਿਸਟ੍ਰਿਕਟ ਮੋਗਾ ਜੀ। ਤੇ ਬਾਈਆਂ ਦੇ ਪਸ਼ੂ ਰਿਪੀਟ ਕਰ ਰਹੇ ਸੀਗੇ ਜੀ। ਜਿਹੜੀ ਉਹ ਸਾਹਮਣੇ ਗਾਂ ਦੇਖ ਰਹੇ ਆ ਤੁਸੀਂ, ਆਹ ਗਾਂ ਅੱਜ ਚੈੱਕ ਕਰਤੀ ਹੈ, ਇਹ ਗੱਭਣ ਹੈ, ਪਹਿਲਾਂ ਦੀ ਇਹੀ ਹੋਈ ਵੀ ਹੈ, ਸਾਢੇ ਤਿੰਨ ਤਿੰਨ ਮਹੀਨਿਆਂ ਦੀ ਗੱਭਣ ਹੈ ਜੀ। ਤੇ ਥੋੜਾ ਜਿਹਾ ਵਿਸ਼ਵਾਸ ਉੱਠਿਆ ਪਿਆ ਇਹਨਾਂ ਦਾ ਇੱਥੋਂ ਜੀ, ਤੇ ਤਾਂ ਕਰਕੇ ਅੱਜ ਫੇਰ ਇਹਨਾਂ ਨੇ, ਵੈਸੇ ਚੈੱਕ ਸੀ ਗੱਭਣ, ਪਰ ਮੇਰੇ ਤੋਂ ਫੇਰ ਚੈੱਕ ਕਰਾਈ ਹੈ, ਕਹਿੰਦੇ ਵੀ ਦੁਬਾਰਾ ਚੈੱਕ ਕਰਾਉਣੀ ਵੀ ਤਾਰਾਂ ਕਰਦੀ ਹੈ। ਤਾਰਾਂ ਪਸ਼ੂ ਗੱਭਣ ਵੀ ਕਰਨ ਲੱਗ ਜਾਂਦਾ ਜੀ। ਗਾਵਾਂ 'ਚ ਨਾ ਦੇਖ ਟੈਨਸ਼ਨ ਲਿਆ ਕਰੋ, ਮੱਝਾਂ ਨਹੀਂ ਕਰਦੀਆਂ, ਪਰ ਗਾਵਾਂ ਕਰਨ ਲੱਗ ਜਾਂਦੀਆਂ ਤਾਰਾਂ ਗੱਭਣ ਵੀ। ਤੇ ਇਹ ਗਾਂ ਗੱਭਣ ਆ ਜੀ। ਬਾਕੀ ਤੁਹਾਨੂੰ ਇਹਦਾ ਬਾਡੀ weight ਵੀ ਦੱਸਦਾ। ਚਲੋ ਠੀਕ ਆ, ਥੋੜੇ ਜਿਹੇ ਪਸ਼ੂ ਬਹੁਤ ਲਿੱਸੇ ਆ ਬਾਈਆਂ ਦੇ, ਇਹਨਾਂ ਨੂੰ ਦੱਸਾਂਗੇ ਵੀ ਕੀ ਸਿਸਟਮ ਆ ਜੀ। ਸਾਰੀ ਵੀਡੀਓ ਨਾਲ ਬਣੇ ਰਹੋ ਜੀ ਵੀ ਕਿਹੜੇ ਪਸ਼ੂ 'ਚ ਕੀ ਕਮੀ ਆ। ਆਹ ਦੇਖੋ ਤੁਸੀਂ ਗਾਂ ਜੀ, ਇਹ ਚਾਰ ਚਾਰ ਦਿਨ ਤਾਰਾਂ ਕਰ ਰਹੀ ਹੈ। ਬਾਡੀ weight ਜਿਹੜੇ ਪਸ਼ੂ ਦਾ ਪੂਰਾ ਨਹੀਂ ਨਹੀਂ ਉਹਨੂੰ ਲਕੋਰੀਆ ਦੀ ਸ਼ਿਕਾਇਤ ਵੀ ਹੋਊਗੀ, ਠੀਕ ਹੈ, ਤੇ ਪਸ਼ੂ ਲੰਮੀ ਹੀਟ ਰੱਖੂਗਾ। ਹੁਣ ਜਿਵੇਂ ਇਹਨੂੰ ਚਾਰ ਪੰਜ ਦਿਨ ਤੋਂ ਤਾਰਾਂ ਕਰ ਰਹੀ ਹੈ, ਪਰ ਹੀਟ ਕੋਈ ਨਹੀਂ ਇਹਦੀ ਅੰਦਰ ਜੀ, ਇੱਕ ਪਰਸੈਂਟ ਵੀ ਇਹਦੇ ਹੌਰਨ ਅਕੜਾਚ ਨਹੀਂ ਗੇ। ਹੌਰਨ ਉਹ ਤਾਂ ਬਹੁਤ ਜ਼ਿਆਦਾ ਅਕੜਾਚ ਹੁੰਦੇ ਆ ਪਸ਼ੂ ਦੇ ਜਦੋਂ ਹੀਟ ਹੁੰਦੀ ਹੈ, ਤੇ ਪਰ ਜਮਾਂ ਹੀ ਇੱਕ ਪਰਸੈਂਟ ਹੀਟ ਨਹੀਂ ਸੀਗੀ ਜੀ। ਇਹਦੇ ਆਪਾਂ ਦਵਾਈ ਭਰੀ ਅੱਜ। ਚਲੋ ਆਹ ਗਾਂ ਆਪਾਂ ਚੈੱਕ ਕਰਤੀ ਹੈ, ਗੱਭਣ ਆ ਜੀ, ਠੀਕ ਹੈ। ਸਪਲੀਮੈਂਟ ਵਗੈਰਾ ਦੱਸਾਂਗੇ ਜੀ। ਬਾਈ ਖੇਤ 'ਚ ਬੈਠਿਆ, ਮੈਂ ਇਹਨਾਂ ਨੂੰ ਪਾ ਕੇ ਪੁੱਛਿਆ ਵੀ ਪਾਣੀ ਦੀ ਕੋਈ ਦਿੱਕਤ, ਪਾਣੀ ਇਹ ਕਹਿੰਦੇ ਵਧੀਆ, ਵੈਸੇ ਵੀ ਮੋਗੇ ਏਰੀਏ ਦਾ ਪਾਣੀ ਸਾਰਿਆਂ ਨੂੰ ਪਤਾ ਵੀ ਵਧੀਆ ਜੀ। ਤੇ ਇਹ ਗਾਂ ਦਾ ਬਾਡੀ weight ਨਾ ਹੋਣ ਪੂਰਾ ਕਰਕੇ ਕਿੰਨੇ ਵਾਰੀ ਟੀਕਾ ਭਰਾ ਇਹਦੇ ਬਾਈ?
ਇਹਦੇ ਡਾਕਟਰ ਸਾਹਿਬ ਅਸੀਂ ਚਾਰ ਪੰਜ ਵਾਰੀ ਭਰਾ, ਡੇਢ ਸਾਲ ਹੋ ਗਿਆ ਇਹਨੂੰ।
ਅੱਛਾ, ਡੇਢ ਸਾਲ ਸੂਈ ਨੂੰ ਹੋ ਗਈ।
ਡੇਢ ਸਾਲ ਦੀ, ਹਾਂਜੀ, ਸੂਈ ਨੂੰ।
ਉਦੋਂ ਵੀ ਵਜਨ ਇੰਨਾ ਹੀ ਸੀਗਾ, ਇੰਨੀ ਲਿੱਸੀ ਸੀ?
ਆ, ਨਹੀਂ, ਸਗੋਂ ਲੱਸੀ ਹੁਣ ਹੋ ਗਈ, ਅੱਗੇ ਠੀਕ ਸੀ ਲੱਸੀ ਹੁਣ।
ਅੱਗੇ ਠੀਕ ਸੀ ਹੈਂ, ਸਿਆਲ 'ਚ ਸਹੀ ਸੀ।
ਠੀਕ ਸੀ, ਹਾਂਜੀ, ਜਦੋਂ ਆਈ ਸੀ ਉਦੋਂ ਠੀਕ ਸੀ।
ਪਾਉਣੇ ਕੀ ਆ ਜੀ ਤੁਸੀਂ, ਚਾਰ ਪਾਉਣੇ ਹੈਗੇ?
ਨਹੀਂ, ਅਸੀਂ ਚਾਰ ਨਹੀਂ, ਪੱਠੇ ਹੀ ਤਾਜ਼ਾ ਬੀਜ ਕੇ ਪਾਈ ਬਰਸੀਨ ਆ।
ਅੱਛਾ
ਹੁਣ ਜਿਵੇਂ ਦਾ ਗਾਚਾ ਚੱਲ ਪਿਆ, ਗਾਚਾ ਬੀਜ ਦੇਣਾ।
ਅੱਛਾ, ਗਾਚਾ ਬੀਜ ਦਿੰਦੇ, ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਪਸ਼ੂ ਆ, ਕਿੰਨਾ ਦੁੱਧ ਪਾਉਣੇ ਆ ਜੀ?
ਇਹ ਜਿੰਨੇ ਪਸ਼ੂ ਉਸ ਹਿਸਾਬ ਤੇ ਕਿਲੋ ਕਿਲੋ ਹੀ ਆਉਂਦਾ ਇੱਕ ਪਸ਼ੂ ਦਾ ਦੁੱਧ, ਦਸ ਕੁ ਕਿਲੋ ਹੀ ਚੜਦਾ ਮਸਾਂ।
ਅੱਛਾ,
ਦਸ ਪਸ਼ੂ ਸਾਡੇ ਕੋਲ ਚੌਦਾਂ ਪੰਦਰਾਂ ਨਿੱਕੇ ਮੋਟੇ ਪਾ ਕੇ।
ਢੇਲੀ ਤੇ ਜਾਣਾ ਸਾਢੇ ਚਾਰ ਕਿਲੋ, ਸਾਢੇ ਚਾਰ ਕਿਲੋ ਢੇਲੀ,
ਹਾਂ,
ਹਾਂਜੀ।
ਕਿੰਨਾ
ਢੇਲੀ ਤੋਂ ਸਾਢੇ ਚਾਰ ਕਿਲੋ ਇੱਕ ਟਾਈਮ।
ਇੱਕ ਟਾਈਮ? ਕਿਹੜੀ ਦਾ?
ਹਾਂ,
ਉਹ ਉਹ ਸਿੰਗਲ ਸਾਹਮਣੇ।
ਅੱਛਾ, ਉਹ ਜਿਹੜੀ ਬਹੁਤ ਲਿੱਸੀ ਮੱਝ ਹੈ,
ਆਹ ਤਾਂ ਹਾਂਜੀ ਹਾਂਜੀ,
ਹਾਂ, ਮਤਲਬ ਸੀ ਉਹ ਤਾਂ ਸਾਢੇ ਚਾਰ ਕਿਲੋ ਹੈ।
ਇੱਕ ਟਾਈਮ ਦਾ ਉਹ ਦਿਖਾਵਾਂਗੇ ਤੁਹਾਨੂੰ।
ਬੜਾ ਜ਼ੋਰ ਲਾ ਲਾ ਡਾਕਟਰਾਂ ਤੋਂ ਵੇਖ ਲਿਆ ਤੇ ਆਹ ਤਾਂ ਕਰਮਾਂ ਵਾਲੀ ਕਿਲੋ ਦੇ ਕੇ ਖੁਸ਼ ਹੋ ਜਾਂਦੀ ਆ ਬਸ।
ਅੱਛਾ, ਕਿਲੋ ਹੀ ਦਿੰਦੀ ਹੈ।
ਉਹ ਕਿਲੋ
ਇਹ ਤਾਂ ਡਾਕਟਰ ਮਾਰੀ ਹੈ।
ਇਹਨੂੰ ਕਿੰਨਾ ਚਿਰ ਹੋ ਗਿਆ ਵੈਸੇ ਸੂਈ ਨੂੰ?
ਇਹਨੂੰ ਵੀ ਲਗਭਗ ਡੇਢ ਦੇ ਲਾਗੇ ਹੀ ਆ ਗਿਆ।
ਅੱਛਾ, ਚਲੋ ਗੱਭਣ ਹੋ ਗਈ ਹੈ ਨਾ। ਇਹਦੇ ਵੀ ਵਾਹ ਵਾਰੀ ਭਰਾਇਆ ਗਿਆ ਸੀ।
ਹਾਂਜੀ, ਗੱਭਣ ਹੋ ਗਈ। ਹਾਂਜੀ, ਇਹਦੇ ਦੋ ਤਿੰਨ ਉੱਚੇ ਨੂੰ ਚਾਰ ਵਾਰੀ ਰਿਪੀਟ ਕੀਤਾ ਗਿਆ।
ਚਲੋ ਇਹ ਤਾਂ ਗੱਭਣ ਆ ਹਨਾ।
ਹਾਂਜੀ, ਇਹ ਗੱਭਣ।
ਤੇ ਆਹ ਬਾ ਆਹ ਗਾਂ ਜਿਹੜੀ ਸੂਈ ਵੀ ਆ ਜੀ ਹੁਣ, ਪਹਿਲੇ ਸੂਏ ਵੈੜ ਸੂਈ ਵੀ ਆ, ਪਹਿਲੇ ਹੀ ਸੂਈ ਹੈ ਨਾ ਇਹ?
ਹਾਂਜੀ, ਇਹ ਹਾਂ, ਇਹ ਪਹਿਲੀ ਵਾਰ ਸੂਈ ਤੇ ਹੁਣ ਫੇਰ ਹੀ ਪਹਿਲੀ ਵਾਰ ਹੀਟ ਤੇ ਆਈ, ਤੁਹਾਨੂੰ ਬੁਲਾਇਆ ਸੀ, ਉਹ ਡਾਕਟਰ ਹੀ ਨਹੀਂ ਸੱਦ ਰਹੇ ਕੋਈ ਹੋਰ, ਮਨ ਹੀ ਅੱਕ ਗਿਆ ਸਾਡਾ ਅਸੀਂ, ਕਿਉਂਕਿ ਨਾ ਬਹੁਤ ਹੋਰ ਵੀ ਡਾਕਟਰ ਲੱਗ ਗਏ ਬੰਨੇ ਜਿੱਥੋਂ ਵੀ ਬਹੁਤ ਸੱਦੇ ਸੀ।
ਹਾਂ ਹਾਂ ਹਾਂ, ਹਾਂਜੀ
ਸਾਡਾ ਡਾਕਟਰ ਸਾਹਿਬ ਮਨ ਹੀ ਖਰਾਬ ਹੋਇਆ ਪਿਆ ਸੀ, ਮੈਂ ਜਿਵੇਂ ਨਾ ਬਹੁਤ ਖਰਾਬ। ਤਿੰਨ ਪਸ਼ੂ ਤਾਂ ਅਸੀਂ ਇਸ ਅੱਕ ਕੇ ਹੀ ਦੇ ਦਿੱਤੇ ਆ।
ਮਤਲਬ ਸਹੀ ਸਹੀ ਸਪਲੀਮੈਂਟ ਵਗੈਰਾ ਨਹੀਂ ਪਿਆ ਗਿਆ ਪਸ਼ੂਆਂ ਨੂੰ।
ਹਾਂਜੀ, ਸਾਨੂੰ ਜੋ ਡਾਕਟਰ ਸਾਹਿਬ ਟ੍ਰੀਟਮੈਂਟ ਲਿਖ ਕੇ ਦੇ ਜਾਂਦਾ ਸੀ, ਦਵਾਈਆਂ ਸਾਰਾ, ਉਦੋਂ ਬਾਲਟੀਆਂ ਭਰੀਆਂ ਹੋਈਆਂ, ਇਹ ਉਹ ਦਿੰਦੇ ਰਹੇ ਸਾਰਾ ਕੁਝ।
ਹਾਂਜੀ, ਠੀਕ ਹੈ,
ਤੁਸੀਂ ਉਹ ਵੇਖ ਲਓ, ਹੱਡ ਨਿਕਲੇ ਪਏ ਡੰਗਰਾਂ ਦੇ, ਸਿਹਤ ਕਿਸੇ ਡੰਗਰ ਦੇ।
ਪਰ ਸਿਹਤ ਨਹੀਂ ਬਣੀ। ਹਾਂ, ਆਹ ਦੇਖੋ ਤੁਸੀਂ ਜੀ, ਹਾਲਾਤ ਉਵੇਂ ਬਹੁਤ ਮਾੜੇ ਆ ਪਸ਼ੂਆਂ ਦੇ।
ਹਾਂਜੀ,
ਆਹ ਵੈੜ ਤੁਸੀਂ ਯਕੀਨ ਨਹੀਂ ਮੰਨਣਾ, ਪੰਜ ਸਾਲ ਉਮਰ ਹੈ ਇਹਦੀ ਬਾਈ ਕਹਿੰਦੇ।
ਪੰਜ ਸਾਲ ਦੀ ਆ
ਹਾਂ, ਪੰਜ ਸਾਲ ਆ। ਤੁਸੀਂ ਮੂੰਹ ਦੇਖ ਲਓ ਤੇ ਹਾਲਾਤ ਵੇਖ ਲਓ, ਹਜੇ ਵੀ ਇਹ ਚਾਰ ਦੋ ਤਿੰਨ ਮਹੀਨੇ ਤਿਆਰ ਨਹੀਂ ਹੁੰਦੀ ਜੀ।
ਤੇ ਕੱਟੀ ਵੀ ਚਾਰ ਪੰਜ ਸਾਲਾਂ ਦੀ ਲੱਗ ਗਏ।
ਜੇ ਪੂਰਾ ਵਧੀਆ ਸਪਲੀਮੈਂਟ ਇਹਨੂੰ ਪਵੇ ਤਾਂ ਦੋ ਤਿੰਨ ਮਹੀਨੇ ਨਹੀਂ ਤਿਆਰ ਹੁੰਦੀ। ਇਹਨਾਂ ਨੂੰ ਕਿਹਾ ਵੀ ਇਹਨੂੰ ਆਇਰਨ ਟੌਨਿਕ ਦਿਓ ਤੇ ਡਾਈਟਮੈਂਟ ਪੀ ਪਾਊਡਰ ਦਿਓ, ਫੇਰ ਵੈੜ ਬਣ ਸਕਦੀ ਹੈ। ਪੰਜ ਸਾਲਾਂ ਦਾ ਤੁਸੀਂ ਖਰਚਾ ਦੇਖ ਲਓ ਵੀ ਇਹ ਵੈੜ ਨੇ ਇਹਨਾਂ ਨੂੰ ਕੀ ਦੇ ਕੇ ਜਾਣਾ ਜੀ। ਕੱਦ ਪੱਲੇ ਨਹੀਂ ਇਹਦੇ, ਠੀਕ ਆ, ਕੁਛ ਨਹੀਂ ਦੇਣਾ। ਕੀ ਦੁੱਧ ਕੀ ਦੁੱਧ ਦਾ ਰਿਕਾਰਡ ਕੀ ਸੀ ਇਹਦੀ ਮਾਂ ਦਾ ਜੀ?
ਇਹਨਾਂ ਦੀ ਮਾਂ ਦੁੱਧ ਦਾ ਰਿਕਾਰਡ ਤਾਂ ਬਹੁਤ ਸੀ। ਮਾਸੀ ਆ, ਉਹ ਚਾਲੀ ਲੀਟਰ ਦੁੱਧ ਦਿੰਦੀ ਰਹੀ।
ਅੱਛਾ, ਚਾਲੀ ਕਿਲੋ ਦੁੱਧ ਵਾਲੀ ਦੀ ਵੱਛੀ ਹੈ ਇਹ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ ਜੀ। ਫਿਰ ਚਲੋ ਇਹ ਫਿਰ ਐਵੇਂ ਹੀ ਹੁੰਦਾ ਵੀ ਟੀਕਾ ਨਾਰਮਲ ਸੀਗਾ ਤੇ ਪਰ ਥੋੜੀ ਜਿਹੀ ਹੈਗੀ ਹੈ ਦਿੱਕਤ।
ਹਾਂ,
ਵੇਖੋ ਪੰਜ ਸਾਲਾਂ ਦੀ ਵਹਿੜ ਦੇ ਹਾਲਾਤ ਆ ਜੀ ਇਹ। ਪੰਜ ਸਾਲ ਤਾਂ ਤੂੜੀ ਦਾ ਖਰਚਾ ਹੀ ਨਹੀਂ ਮੈਨੂੰ ਪਤਾ ਇਹਨੇ ਸੂ ਕੇ ਮੋੜਨਾ। ਜੇ ਆਪਾਂ ਹੁਣ ਐਡੇ ਐਡੇ ਪਸ਼ੂ ਕਰਕੇ ਗੱਭਣ ਕਰਾਂਗੇ, ਸੱਤਾਂ ਸਾਲਾਂ ਦੀ ਮੇਰੇ ਹਿਸਾਬ ਨਾਲ ਸਾਢੇ ਛੇ ਸਾਲਾਂ ਦੀ ਪਹਿਲੀ ਵਾਰੀ ਸੂਗੀ ਜੀ। ਤੇ ਵੇਖ ਲਓ ਬਈ ਕੀ ਫਾਇਦਾ, ਮੰਨ ਲਓ ਦੰਦੀ ਰਲ ਕੇ ਪਸ਼ੂ ਸੂਇਆ, ਕਿੱਥੇ ਖੀਰੀਆਂ ਵਹਿੜਾਂ ਸਵਾਈ ਜਾਂਦੇ ਲੋਕ ਹਨਾ। ਤੇ ਉਹ ਹੈਗੀ ਆ ਦਿੱਕਤ ਵੀ ਚਲੋ ਸਪਲੀਮੈਂਟ 'ਚ ਰੱਖ ਲਓ।
ਬਿਲਕੁਲ ਜੀ।
ਤੇ ਕੋਈ ਨਹੀਂ ਜੀ, ਤੁਹਾਨੂੰ ਮਹੀਨੇ ਬਾਅਦ ਇਹ ਪਸ਼ੂਆਂ ਦੀ ਵੀਡੀਓ ਦਿਖਾਵਾਂਗੇ, ਰੱਬ ਸੁੱਖ ਰੱਖੇ ਤੇ ਰੰਗ ਬਦਲ ਲਿਆਏ।
ਉਹ ਉਮਰਾਂ ਦੇ ਹਿਸਾਬ ਤੇ ਉਹ ਵੀ ਚੌਂ ਸਾਲਾਂ ਤੋਂ ਮੈਂ ਪੰਜਾਂ ਦੇ ਕੱਟਾ
ਕੋਈ ਨਹੀਂ, ਆਹ ਚਾਰਾਂ ਸਾਲਾਂ ਦੀ ਝੋਟੀ ਹੋਈ ਪਈ ਹੈ ਜੀ ਤੇ ਇਹ ਵੀ ਹਜੇ ਤੱਕ ਹੀਟ 'ਚ ਨਹੀਂ ਆਈਗੀ।
ਤਿਆਰ ਨਹੀਂ ਹੋਈ।
ਊਂ ਥੋੜਾ ਜਿਹਾ ਵਜਨ ਚਲੋ ਇਹਦਾ ਪੂਰਾ ਹੋ ਚੁੱਕਿਆ, ਇਹ ਆ ਜਾਊਗੀ ਹੀਟ 'ਚ। ਆਹ ਮੱਝ ਦੇ ਹਾਲਾਤ ਵੇਖੋ ਜੀ, ਸਭ ਤੋਂ ਮਾੜੇ ਆ ਤੇ ਸਭ ਤੋਂ ਜ਼ਿਆਦਾ ਦੁੱਧ ਵੀ ਇਹੀ ਦਿੰਦੀ ਆ ਇਹਨਾਂ ਦੇ।
ਹਾਂਜੀ,
ਆਹ ਦੇਖੋ ਮੱਝ ਬਹੁਤ ਲਿੱਸੀ ਹੈ। ਇਹ ਕਿੰਨਵੇਂ ਸੂਏ ਸੂਈ ਹੈ ਜੀ?
ਇਹ ਪਹਿਲਾ ਸੂਆ ਹੀ ਸੂਈ ਆ।
ਅੱਛਾ, ਪਹਿਲਾਂ ਹੀ। ਇਹ ਵੀ ਬਹੁਤ ਵੱਡੀ ਹੋ ਕੇ ਬਣੀ ਹੈ ਜੀ।
ਇਹ ਲੇਟ ਵੱਡੀ ਵੱਡੀ ਬਣੀ ਆ। ਇਹ ਆਪਾਂ ਪਾਸਿਓਂ ਲਈ ਸੀ, ਬਣੀ ਵੱਡੀ ਸੀ ਉਹ ਵੀ ਉੱਥੇ।
ਅੱਛਾ, ਵੱਡੀ। ਅੱਛਾ, ਵੱਡੀ ਬਣੀ ਸੀ ਹੈ, ਬਹੁਤ ਵੱਡੀ ਹੋ ਕੇ ਸੂਈ ਹੈ ਮੱਝ ਇਹ ਵੀ।
ਹਾਂ, ਉਹ ਹੂੰ
ਤੇ ਇਹੀ ਮੱਝ ਇਹਨਾਂ ਕੋਲੇ ਦੁੱਧ ਵਾਲੀ ਹੈ ਜੀ। ਜਿਵੇਂ ਆਪਾਂ ਆਮ ਕਹਿ ਦਿੰਦੇ ਆ ਵੀ ਖਾਰ ਮੰਨਦੀ ਆ ਨਾ, ਉਵੇਂ ਸੋਚ ਲੈਂਦੇ ਆ, ਪਰ ਕੋਈ ਨਹੀਂ, ਇਹਨੂੰ ਜਦੋਂ ਐਨਰਜੀ ਬੂਸਟਰ ਦਿੱਤਾ ਗਿਆ ਇਹਨੇ ਸੈੱਟ ਹੋ ਜਾਣਾ ਜੀ।
ਬਸ ਇਹੀ ਆ। ਹਾਂਜੀ ਹਾਂਜੀ,
ਤੇ ਇਹ ਮੱਝ ਬਈ?
ਇਹ ਮੱਝ ਡਾਕਟਰ ਸਾਹਿਬ ਇੱਕ ਟਾਈਮ ਮਿਲ ਮਿਲ ਰਹੀ ਆ।
ਅੱਛਾ, ਇੱਕ ਟਾਈਮ ਮਿਲ ਰਹੀ ਹੈ ਜੀ। ਤੇ ਇਹਦੇ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, ਇਹਨੂੰ ਵੀ ਦਿੱਕਤ ਆਈ ਹੈ ਰਹਿਣ ਰੂਹਣ ਚ ਕਿ ਹੀਟ ਚ ਹੀ ਨਹੀਂ ਆਈ?
ਹਾਂਜੀ, ਇੱਕ ਟਾਈਮ। ਹਾਂਜੀ, ਇਹਨੇ ਮਹੀਨਾ ਹੋ ਗਿਆ ਟੀਕਾ ਭਰਾ ਇਹਨੂੰ। ਨਹੀਂ, ਹੀਟ 'ਚ ਵਧੀਆ ਪ੍ਰੋਪਰ ਆਈ ਆ ਤੇ ਵਧੀਆ, ਮਤਲਬ ਕਿ ਟੀਕਾ ਰਿਪੀਟ ਆ ਤੇ ਪਰ ਜਿਹੜੇ ਹਿਸਾਬ ਨਾਲ ਇਹਦੇ ਹੁਣ ਲੱਛਣ ਨਹੀਂ ਸੀ ਕੋਈ ਬੋਲਣ ਵਾਲੇ ਹੈਗੇ।
ਅੱਛਾ
ਤੇ ਡਾਕਟਰ ਸਾਹਿਬ ਦੀ ਉਦੋਂ ਇਹ ਗਲਤੀ, ਉਹਨੇ ਆਣ ਕੇ ਦੁਬਾਰਾ ਫਿਰ ਟੀਕਾ ਭਰਤਾ। ਮਤਲਬ ਕਿ ਸਾਨੂੰ ਸਾਡੇ ਮੁਤਾਬਕ ਇਹ ਖਲੋਤੀ ਹੋਈ ਆ,
ਅੱਛਾ, ਮੰਨ ਲਓ ਕੀ ਸੀਗਾ ਉਹਦੇ ਉਹਦੇ ਕੀ ਕਰਦੀ ਸੀ ਇਹ?
ਕੁਛ ਵੀ ਨਹੀਂ। ਅਸੀਂ ਸੱਦਿਆ ਤਾਂ ਉਹ ਦੂਜੀ ਮੱਝ ਲਈ ਟੀਕਾ ਭਰਨ ਸੀ ਤੇ ਉਹ ਲਿਫਾਫਾ ਹੀ ਮੋੜ ਤੋਂ ਪਾ ਕੇ ਆ ਗਿਆ ਤੇ ਉਹਨੇ ਲਿਆ ਕੇ ਇਹਨੂੰ ਭਰ ਦਿੱਤਾ, ਪੁੱਛਿਆ ਹੀ ਨਹੀਂ ਵੀ ਮੱਝ ਬਣੀ ਹੋਈ ਆ।
ਹਾਂਜੀ, ਅੱਛਾ,
ਅਸੀਂ ਜਦੋਂ ਆਏ ਸੀ ਮੱਝ ਬਣੀ, ਇਹ ਹੁਣ ਤੇ ਤੁਹਾਡੇ ਤੇ ਗੱਲ ਗਈ ਚਲੀਏ, ਹੁਣ ਆਪਾਂ ਜਦੋਂ ਤੁਸੀਂ ਕਹਿੰਦੇ ਵੀ ਚੈੱਕ ਉਦੋਂ ਕਰਾਂਗੇ।
ਉਦੋਂ ਚੈੱਕ ਹੋ ਗਈ ਜੀ, ਦੋ ਮਹੀਨਿਆਂ ਦੇ ਚੈੱਕ ਕਰਾਂਗੇ।
ਹਾਂ, ਤੇ ਸਾਡੇ ਡਾਕਟਰ ਆਇਆ ਹੁੰਦਾ, ਉਹਨੇ ਚੈੱਕ ਕਰਦੇ ਨਹੀਂ, ਉਹਨੇ ਕਹਿਣਾ ਨਹੀਂ ਨਹੀਂ ਕੋਈ ਗੱਲ ਨਹੀਂ, ਚੈੱਕ ਕਰਦੇ। ਤੁਸੀਂ ਰੋਕਿਆ ਵੀ ਅਸੀਂ ਨਹੀਂ ਅਜੇ ਚੈੱਕ ਕਰਨਾ।
ਨਹੀਂ ਨਹੀਂ, ਹਜੇ ਹੋਣੀ ਨਹੀਂ ਚੈੱਕ ਹੀ ਆ, ਟਾਈਮ ਥੋੜਾ ਹੋਇਆ ਨਾ।
ਹਾਂ, ਤੁਸੀਂ ਰੋਕਤਾ ਵੀ ਹਾਂ ਟਾਈਮ ਥੋੜਾ।
ਤੇ ਇਹ ਜੀ
ਇਹ ਬਸ ਹੁਣ ਸੂਣ ਵਾਲੀ, ਬਸ ਦਿਨ ਹੀ ਲੈਂਦੀ ਆ ਦੋ ਚਾਰ ਜੀ ਝੋਟੀ।
ਇਹਨੇ ਪਹਿਲੇ ਸੂਣਾ?
ਪਹਿਲਾ ਪਹਿਲੇ ਸੂਏ ਸੂਣਾ ਜੀ।
ਠੀਕ ਹੈ ਜੀ। ਘਰ ਦਾ ਇਹ ਘਰ ਦੇ ਪਸ਼ੂ ਹੈ ਸਾਰੇ?
ਇਹ ਸਾਰੇ ਕਰਦੇ ਆ।
ਅੱਛਾ, ਸਾਰੇ ਪਸ਼ੂ ਘਰ ਦੇ ਆ। ਠੀਕ ਆ ਉਹ।
ਸਾਰੇ ਘਰ- ਉਹ ਉਹ ਪਾਸਿਓਂ ਆਈ ਢੇਲੀ।
ਅੱਛਾ, ਉਹ ਪਾਸੇ ਆਈ ਹੈ ਇਕੱਲੀ।
ਉਹ ਪਾਸੇ ਆ ਢੇਲੀ, ਬਾਕੀ ਘਰ ਦੇ। ਉਹ ਗਾਵਾਂ ਵੀ ਪਾਸਿਓਂ ਆਈਆਂ ਦੋਵੇਂ।
ਅੱਛਾ, ਤੇ ਕਿੰਨਾ ਦੁੱਧ ਤਾਂ ਦਸ ਕਿਲੋ ਹੀ ਪਾਉਣੇ ਆ ਨਾ ਜੀ?
ਦੁੱਧ ਦਸ ਕਿਲੋ ਇੱਕ ਟਾਈਮ ਦਾ ਪੈ ਰਿਹਾ ਹੁਣ।
ਬਹੁਤ ਆ ਦੁੱਧ ਤਾਂ ਹਨਾ।
ਹਾਂ।
ਠੀਕ ਹੈ ਜੀ। ਤੇ ਸਪਲੀਮੈਂਟ ਚ ਕੀ ਪਾਉਣੇ ਆ ਹੁਣ ਤੱਕ, ਪਾਊਡਰ ਬਾਰੇ ਕੁਛ ਪਤਾ?
ਪਾਊਡਰ ਆਹ ਤੇ ਤੁਹਾਨੂੰ ਦਿਖਾ ਦਿੰਦੇ ਆ ਜੀ। ਆ ਪਿਆ ਮੈਂ ਮੈਂ ਆਹ,
ਅੱਛਾ, ਇਹ ਪਾਊਡਰ ਪਾ ਰਹੇ ਆ।
ਹਾਂਜੀ ਆ,
ਪਹਿਲਾਂ ਤਾਂ ਜੀ ਕਿਲੋ ਪਾਊਡਰ ਨਾਲ ਬਣਨਾ ਹੀ ਕੁਛ ਨਹੀਂ ਜਿੰਨੇ ਆਪਣੇ ਪਸ਼ੂ ਆ। ਮੈਂ ਤੁਹਾਨੂੰ ਕਿਹਾ ਵੀ ਵੀਹ ਕਿਲੋ ਪਾਊਡਰ ਘੱਟੋ ਘੱਟ, ਘੱਟੋ ਘੱਟ ਵੀਹ ਕਿਲੋ ਪਾਊਡਰ ਤੁਹਾਡੇ ਪਸ਼ੂ ਸਾਰੇ ਖਾਣਗੇ ਜੀ।
ਹਾਂਜੀ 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 ਹਾਂਜੀ।
ਠੀਕ ਆ, ਵੀਹ ਕਿਲੋ ਪਾਊਡਰ ਮਿਨਰਲ ਮਿਕਸਚਰ ਤੇ ਵੀਹ ਕਿਲੋ ਪਾਊਡਰ ਹੀ એનર્ਜੀ ਬੂਸਟਰ ਖਾਣਗੇ, ਫੇਰ ਕਿਤੇ ਜਾ ਕੇ ਇਹਨਾਂ ਦੀ ਸਿਹਤ ਬਣੂਗੀ।
ਠੀਕ ਹੈ ਜੀ।
ਸਿਹਤ ਬਣਨ ਤੋਂ ਬਾਅਦ ਘੱਟੋ ਘੱਟ ਦੋ ਮਹੀਨੇ ਆਪਾਂ ਇਹਨਾਂ ਦੇ ਕਿਸੇ ਦੇ ਸੀਮਨ ਨਹੀਂ ਲਾਉਣਾ ਜੀ, ਜਿਹੜੀਆਂ ਖਾਲੀ ਆ।
ਠੀਕ ਹੈ ਜੀ।
ਠੀਕ ਹੈ, ਤੇ ਇਹਨਾਂ ਦੇ ਉਹਦੀ ਮੱਝ ਦੀ ਤੁਹਾਡੀ ਸਿਹਤ ਬਣ ਜਾਊਗੀ।
ਠੀਕ ਹੈ ਜੀ।
ਠੀਕ ਹੈ, ਉਹ ਵੀ ਨਹੀਂ ਬੋਲੀ ਹਜੇ?
ਠੀਕ ਹੈ ਜੀ। ਨਹੀਂ ਨਹੀਂ ਜੀ, ਨਹੀਂ ਨਹੀਂ ਬੋਲੀ ਜੀ।
ਨਹੀਂ ਬੋਲੀ ਨਾ? ਹਾਂ, ਉਹਦਾ ਬਾਡੀ weight ਪੂਰਾ ਹੋਊਗਾ ਫੇਰ ਹੀ ਬੋਲੂਗੀ ਨਾ ਜੀ। ਉਹ ਮੱਝ ਦਾ ਬਾਡੀ weight ਹੀ ਨਹੀਂ ਪੂਰਾ ਹੈਗਾ।
ਹਾਂਜੀ ਹਾਂ ਹਾਂਜੀ ਹਾਂਜੀ।
ਐ ਤਾਂ ਉਹ ਵੀ ਫਿਰ ਸਾਲ ਭੰਨੂਗੀ। ਆਪਾਂ ਐਂ ਹੀ ਸਾਲ ਬਣਾ ਲੈਂਦੇ ਆ ਨਾ, ਆਪਾਂ ਕਹਿੰਦੇ ਸਾਲ ਭੰਨ ਗਈ, ਸਾਲ ਤਾਂ ਹੀ ਭੰਨਦੀਆਂ ਜਦੋਂ ਬਾਡੀ weight ਨਹੀਂ ਪੂਰਾ ਹੁੰਦਾਗਾ।
ਹਾਂ। ਹਾਂਜੀ ਹਾਂਜੀ। ਅਸੀਂ ਤਾਂ
ਆਹ ਵੈੜ ਦੇ ਥੋੜੇ ਜਿਹੇ ਬਾਹਲੇ ਮਾੜੇ ਹਾਲਾਤ ਆ ਆਪਣੇ ਪਸ਼ੂਆਂ ਦੇ ਸਾਰਿਆਂ 'ਚ ਦੇ ਹਨਾ।
ਹਾਂਜੀ, ਅਸੀਂ ਇਹਦੀ ਇਹਦੀ ਖੁਰਾਕ ਵੀ ਡਾਕਟਰਾਂ ਦੇ ਹਿਸਾਬ ਤੇ ਜਿਵੇਂ ਉਹਨਾਂ ਲਿਖ ਕੇ ਦਿੱਤੀਆਂ ਉਵੇਂ ਹੀ ਪਾਉਂਦੇ ਰਹੇ, ਕਰਦੇ ਰਹੇ, ਪਰ ਨਹੀਂ ਰਿਜ਼ਲਟ ਉਹ ਡਾਕਟਰਾਂ ਤੋਂ ਮਿਲਿਆ ਨਹੀਂ ਸਾਨੂੰ ਕੋਈ ਰਿਜ਼ਲਟ।
ਹਾਂ ਹਾਂਜੀ, ਕੋਈ ਨਹੀਂ ਜੀ, ਰੱਬ ਸੁੱਖ ਰੱਖੇ, ਆਪਾਂ ਕਰਾਂਗੇ।
ਨਿਰਾਸ਼ ਹੀ ਰਿਹਾ ਦਿਲ, ਜਿਹੜੀ ਗੱਲ ਆ ਵੀ ਕੋਈ ਦਵਾਈ ਪੈਸੇ ਪੱਖੋਂ ਨਹੀਂ ਕੋਈ ਗੱਲ ਰਹੀ, ਪੈਸਾ ਵੀ ਪੂਰਾ ਲਾਇਆ ਦਵਾਈ ਪੱਖੋਂ ਵੀ।
ਹਾਂ ਹਾਂ ਹਾਂ, ਨਹੀਂ ਮੈਂ ਸਮਝਦਾ ਹੀ ਗੱਲ। ਹਾਂ ਹਾਂ, ਕੋਈ ਨਹੀਂ ਜੀ, ਆਪਾਂ ਹੱਲ ਕਰਾਂਗੇ ਇਹਨਾਂ ਦੇ ਪਸ਼ੂਆਂ ਦਾ।
ਹਾਂ ਤੇ
ਬਾਕੀ ਮੇਨ ਤੁਹਾਨੂੰ ਮੈਂ ਦੱਸਿਆ ਵੀ ਹੈਲਥ ਤੇ ਡਿਪੈਂਡ ਕਰਦਾ ਪਸ਼ੂ ਦੀ ਕਨਸੀਵਿੰਗ ਆ ਜਿਹੜੀ।
ਹੁਣ ਜਿਵੇਂ ਤੁ- ਤੁਸੀਂ ਆਏ ਜੇ ਡਾਕਟਰ ਸਾਹਿਬ, ਜਿਹੜੇ ਹਿਸਾਬ ਨਾਲ ਅਮ, ਤਾਰਾਂ ਕਰਨ ਡਈਆਂ ਸੀ ਤਿੰਨਾਂ ਚਾਰੇ ਡਾਕਟਰ ਵੀ ਸਾਡੇ ਲੋਕਲ, ਉਹਨਾਂ ਦਾ ਟੀਕੇ ਭਰਨੇ ਸੀ ਉਹਨਾਂ ਤੋਂ, ਤਾਂ ਤੁਹਾਡੇ ਵਾਂਗੂ ਅਹ ਤੁਸੀਂ ਤਾਂ ਟੀਕਾ ਕਿਸੇ ਨੂੰ ਵੀ ਨਹੀਂ ਭਰਿਆ।
ਹਾਂਜੀ, ਨਹੀਂ ਟੀਕਾ ਭਰਨਾ ਮੈਂ ਮੈਂ ਦੋ ਮਹੀਨੇ ਨਹੀਂ ਟੀਕਾ ਭਰਦਾ ਹੀ ਹਜੇ, ਅੱਜ ਦਾ ਤਾਂ ਮਤਲਬ ਹੀ ਹੈ ਨਹੀਂ ਨਾ।
ਤੁਸੀਂ ਹਾਂਜੀ, ਤੁਸੀਂ ਭਰਦੇ ਨਹੀਂ ਕਿਸੇ ਨੂੰ, ਪਰ ਉਹ ਉਹਨਾਂ ਸਾਰਿਆਂ ਨੂੰ ਭਰਦੇ ਨੇ ਟੀਕੇ ਵੀ ਮੈਂ।
ਹਾਂ, ਆਪਾਂ ਦੋ ਮਹੀਨੇ ਨਹੀਂ ਭਰਦੇ। ਹਾਂ, ਜਿੰਨਾ ਚਿਰ ਇਹਨਾਂ ਦਾ ਪ੍ਰੋਪਰ ਵਜਨ ਨਹੀਂ ਨਾ ਪੂਰਾ ਹੁੰਦਾ, ਉਹ ਗਾਂ ਗਾਂ ਚਲ ਮੱਝਾਂ ਤਾਂ ਹੁਣ ਮੈਨੂੰ ਪਤਾ ਵੀ ਗਾਂ ਗਰਮੀ ਸ਼ੁਰੂ ਹੋ ਜਾਣੀ, ਇਹਨਾਂ ਨੇ ਹੀਟ 'ਚ ਹੀ ਨਹੀਂ ਆਉਣਾਗਾ।
ਹਾਂਜੀ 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 ਹਾਂਜੀ
ਤੇ ਪਰ ਜਿੰਨਾ ਚਿਰ ਇਹਨਾਂ ਦਾ ਪ੍ਰੋਪਰ ਵਜਨ ਨਹੀਂ ਪੂਰਾ ਹੁੰਦਾ, ਉਹਨਾਂ ਚਿਰ ਆਪਾਂ ਟੀਕਾ ਨਾ ਭਰਾਂਗੇ ਜੀ ਕਿਸੇ ਦੇ ਵੀ।
ਹਾਂਜੀ।
ਠੀਕ ਹੈ, ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਜੀ ਪਸ਼ੂਆਂ ਦੀ ਸਿਹਤ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।